ਅੱਜ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਦੋ ਤਰੀਕ ਨੂੰ ਸਮੁੱਚੀ ਅਕਾਲੀ ਲੀਡਰਸ਼ਿਪ ਤੇ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਤਨਖਾਹ ਲਾਈ ਗਈ ਸੀ ਜਿਹਦੇ ਵਿੱਚ ਦੋ ਦਿਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਘੰਟਾ ਘਰ ਵਾਲੀ ਬਾਹੀ ਦੇ ਪਾਸੇ ਬਤੌਰ ਸੇਵਾਦਾਰ ਦੇ ਨੀਲਾ ਚੋਲਾ ਪਾ ਕੇ ਤੇ ਹੱਥ ਵਿੱਚ ਵਰਸ਼ਾ ਫੜ ਕੇ ਉਹ ਸੇਵਾ 9 ਵਜੇ ਤੋਂ ਲੈ ਕੇ 10 ਵਜੇ ਤੱਕ 1 ਘੰਟੇ ਲਈ ਸੁਣਾਈ ਗਈ ਸੀ ਤੇ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਬਾਹਰ ਕਿਉਂਕਿ ਲੱਤ ਫ੍ਰੈਕਚਰ ਆ ਉੱਥੇ ਕੁਰਸੀ ਤੇ ਬੈਠੇ ਸੀ ਤੇ ਉਹਨਾਂ ਨੂੰ ਛੋਟ ਵੀ ਦਿੱਤੀ ਸੀ ਅਕਾਲ ਤਖਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿ ਉਹ ਕੁਰਸੀ ਤੇ ਬੈਠ ਕੇ ਆਪਣੀ ਸੇਵਾ ਨਿਵਾ ਸਕਦੇ ਆ ਉਸੇ ਦੌਰਾਨ ਉਹ ਸੇਵਾ ਦੇ ਵਿੱਚ ਬੈਠੇ ਸੀ ਤੇ ਇੱਕ ਬਜ਼ੁਰਗ ਰੂਪ ਦੇ ਵਿੱਚ ਬੰਦਾ ਆ ਕੇ ਜਿਹਦਾ ਨਾਮ ਬਾਅਦ ਦੇ ਵਿੱਚ ਨਾਰਾਇਣ ਸਿੰਘ ਚੌੜਾ ਉਹ ਪੁਲਿਸ ਨੇ ਦੱਸਿਆ ਉਹਨੇ ਚਰਨਕੁੰਡ ਦੇ ਵਿੱਚੋਂ ਐਂਟਰ ਕਰਕੇ ਸਟਾਲ ਦੇ ਨਾਲ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਹਮਲਾ ਕੀਤਾ ਪਰ ਉਹ ਜਿਹੜੇ ਉਹਨਾਂ ਦੇ ਬਾਡੀਗਾਰਡ ਸੀ ਤੇ ਸਾਡੇ ਸੇਵਾਦਾਰ ਸੀ ਉਹਨਾਂ ਨੇ ਤੁਰੰਤ ਉਹਨੂੰ ਨਿਕਾਰ ਦਿੱਤਾ ਉਹ ਗੋਲੀ ਦਾ ਚੱਲੀ ਪਰ ਉੱਤੇ ਨੂੰ ਚਲ ਗਈ ਮੈਂ ਸਮਝਦਾ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਹੱਥ ਦੇ ਕੇ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਹੱਥ ਦੇ ਕੇ ਰੱਖਿਆ ਤੇ ਉਹ ਡੋਲੇ ਨਹੀਂ ਨਿਰੰਤਰ ਆਪਣੀ ਸੇਵਾ ਤੇ ਬੈਠੇ ਰਹੇ ਏ ਮੈਂ ਸਮਝਦਾ ਹਮਲਾ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਨਹੀਂ ਹਮਲਾ ਸਾਚਕੰਡ ਸ੍ਰੀ ਹਰਮੰਦਰ ਸਾਹਿਬ ਦੀ ਆਬਾ ਤੇ ਵੀ ਆ ਕਿਉਂਕਿ ਉਹ ਸਥਾਨ ਆ ਜਿਸ ਸਥਾਨ ਦੇ ਉੱਤੇ ਆ ਕੇ ਗੁਰੂ ਕਾ ਸਿੱਖ ਆਪਣੇ ਗੁਨਾਹ ਜਿਹੜੇ ਉਹ ਬਖਸ਼ਾਉਂਦਾ ਆ ਨਾ ਕਿ ਗੁਨਾਹ ਕਰਦਾ ਆ ਸੋ ਮੈਂ ਇਸ ਘਟਨਾ ਦੇ ਜਿੱਥੇ ਹੋਰ ਜ਼ੋਰ ਸ਼ਬਦਾਂ ਚ ਨਖੇਦ ਤੇ ਵੀ ਕਰਦਾ ਉੱਥੇ ਸਰਕਾਰ ਤੋਂ ਵੀ ਮੰਗ ਕਰਦਾ ਕਿ ਇਹਦੀ ਪੂਰੀ ਡੰਗਾ ਇਹਨਾਂ ਦਾ ਜਾਂਚ ਵੀ ਕੀਤੀ ਜਾਵੇ ਤੇ ਸਮੁੱਚੇ ਤੌਰ ਤੇ ਕਿਉਂਕਿ ਹਾਲੇ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਹੋਰ ਚੌਹ ਸਾਹਾ ਦੇ ਉੱਤੇ ਆਪਣੀ ਇਹ ਜਿਹੜੀ ਸੇਵਾ ਨਿਭਾਉਣੀ ਆ ਤੇ ਉਹਨਾਂ ਦੀ ਜਿਹੜੀ ਸੁਰੱਖਿਆ ਆ ਉਹ ਯਕੀਨੀ ਬਣਾਈ ਜਾਵੇ ਮੈਂ ਤਾਂ ਇਹ ਵੀ ਬੇਨਤੀ ਕਰੂੰਗਾ ਕਿ ਹਰ ਇੱਕ ਜਿਹੜੇ ਸੇਵਾ ਨਿਭਾ ਰਹੇ ਉਹਨਾਂ ਸਾਰਿਆਂ ਦੀ ਜਿਹੜੀ ਆ ਸੁਰੱਖਿਆ ਉਹ ਯਕੀਨੀ ਬਣਾਈ ਜਾਵੇ ਸੋ ਮੈਂ ਅੱਜ ਦੀ ਇਸ ਘਟਨਾ ਤੇ ਜਿੱਥੇ ਨਿੰਦਾ ਕਰਦਾ ਉੱਥੇ ਮੈਂ ਸਮਝਦਾ ਪਈ ਇਹ ਸੱਚਖੰਡ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜਾ ਆਦੇਸ਼ ਜਾਰੀ ਹੋਇਆ ਸੀ ਉਹ ਦੇਖ ਦੀ ਪਾਲਣਾ ਕਰ ਰਾਇ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਸ ਪਾਲਣਾ ਕਰ ਰਹੇ ਗੁਰੂ ਸਿੱਖ ਤੇ ਹਮਲਾ ਕਰਨਾ ਇਦੋਂ ਮਾੜੀ ਮੰਦਭਾਗੀ ਘਟਨਾ ਕੋਈ ਹੋਰ ਨਹੀਂ ਹੋ ਸਕਦੀ ਸੋ ਮੈਂ ਪੂਰ ਜੋਰ ਸ਼ਬਦਾਂ ਦੇ ਵਿੱਚ ਇਹੋ ਜੀ ਮਾਨਸਿਕਤਾ ਰੱਖਣ ਵਾਲਿਆਂ ਦੀ ਪੁਰਜੋਰ ਜਿਹੜੀ ਉਹ ਨਖੇਦੀ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਲਈ ਔਨਸਕਾਈ ਟੀਵੀ ਦਿਨਾਲ